ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਹੈ ਪਰਿਵਾਰ ਵੱਲੋਂ ਜੀ ਸਾਡੇ ਨਾਲ ਪ੍ਰਸ਼ਾਸਨ ਸਰਕਾਰ ਜਿਹੜੀ ਆ ਸਾਨੂੰ ਟਾਲਮਟੋਲ ਸਾਡੇ ਨਾਲ ਕਰ ਰਹੀ ਆ ਸਾਨੂੰ ਕੋਆਪਰੇਟ ਨਹੀਂ ਕਰਦੇ ਗੱਲਾਂ ਨਾਲ ਕੋਆਪਰੇਟ ਕਰ ਰਹੇ ਆ ਜੀ ਸਾਡੀ ਹੱਥ ਜੋੜ ਕੇ ਬੇਨਤੀ ਆ ਅਸੀਂ ਮਿੰਤਾ ਪਾ ਰਹੇ ਆ ਸਾਰੇ ਜਿੰਨੇ ਲੋਕ ਆ ਰਹੇ ਜਿੰਨੇ ਸਿਆਸੀ ਲੋਕ ਆ ਰਹੇ ਆ ਸਭ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆ ਕੰਮ ਕਰੋ ਕਹਿ ਰਹੇ ਜੀ ਅਸੀਂ ਕਰ ਰਹੇ ਆ ਬਟ ਕੁਛ ਕਰ ਨਹੀਂ ਰਹੇ ਕੁਛ ਨਹੀਂ ਕੀਤਾ ਉਹਨਾਂ ਨੇ ਜਿਹੜੇ ਤੱਕ ਕੱਲ ਤਾਂ ਭਗਵੰਤ ਮਾਨ ਪੰਜਾਬ ਦੇ ਸੀਐਮ ਆ ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ ਬੱਚੀ ਨਾਲ ਜੋ ਤੱਕਾ ਹੋਇਆ ਉਸਦੇ ਬਾਰੇ ਬੋਲਦੇ ਆ ਜੋ ਧੀ ਨਾਲ ਤੱਕਾ ਹੋਇਆ ਉਸਦੇ ਬਾਰੇ ਬੋਲਦੇ ਆ ਤੇ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਫੜ ਦੇਖੋ ਜਿਹੜਾ ਮੰਗਤ ਰਾਮ ਜਿਹੜਾ ਕਸੂਰਵਾਰ ਹੈ 100% ਕਸੂਰਵਾਰ ਹੈ ਸਭ ਨੂੰ ਪਤਾ ਸਰ ਸਾਰੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਵੀ ਇਸ ਮੰਗਤ ਰਾਮ ਦੀ ਕਾਰਵਾਈ ਕਰੋ ਉਹਨੂੰ ਉਹਨੂੰ ਲੈ ਹੀ ਨਹੀਂ ਰਹੇ ਸਰ ਕਿਸੇ ਪਾਸੇ ਜੀ ਉਸ ਤੋਂ ਬੰਦੇ ਦੇ ਕੋਈ ਕਾਰਵਾਈ ਨਹੀਂ ਕਰ ਰਹੇ ਨਾਲ ਜਿਹੜੀ ਉਹਦੀ ਟੀਮ ਸੀ ਉਹਤੇ ਕੋਈ ਕਾਰਵਾਈ ਨਹੀਂ ਕਰ ਰਹੇ ਤੁਹਾਨੂੰ ਕੀ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ ਸਰ ਡਿਸਮਿਸ ਹੋਣੇ ਚਾਹੀਦੇ ਐਫਆਈਆਰ ਹੋਣੀ ਚਾਹੀਦੀ ਉਹਨਾਂ ਤੇ ਨਹੀਂ ਮੰਗਤਰਾਮ ਜਿਹੜਾ ਉਸ ਸਮੇਂ ਪੁਲਿਸ ਕਰਮੀ ਆਇਆ ਸੀ ਉਸ ਦੀ ਗੱਲ ਜੀ ਜੀ ਉਸ ਦੀ ਗੱਲ ਕਰ ਰਹੇ ਇਹਨਾਂ 'ਤੇ ਰੋਪ ਐ ਵੀ ਲੱਗਾ ਸੀਗਾ ਰਾਤ ਨੂੰ ਤੁਹਾਨੂੰ ਕਿਸੇ ਨੇ ਅਫਸਰਾਂ ਨੇ ਵੀ ਕਿਹਾ ਸੀਗਾ ਕਿ ਮੰਗਤਰਾਮ ਦਾ ਨਾਮ ਨਾ ਪਵਾਓ ਇਹ ਗੱਲ ਹੋਈ ਹੈ ਉਹ ਕਿਹਨਾਂ ਨੇ ਗੱਲ ਕਹੀ ਸਰ ਉਹ ਅਕਸਰ ਤੁਹਾਨੂੰ ਦੱਸਿਆ ਕਿ ਇੱਕ ਇੱਕ ਡੀਐਸਪੀ ਸੀ ਚਲੋ ਉਹਨਾਂ ਨੇ ਵੀ ਐਸੀ ਇੱਕ ਐਸਐਸ ਸੀ ਜੀ ਪਰ ਉਹ ਕਹ ਰਹੇ ਸੀ ਮਤਲਬ ਸਾਨੂੰ ਕਹ ਰਹੇ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ ਤੁਹਾਡਾ ਕੇਸ ਖਰਾਬ ਹੋ ਜਾਏਗਾ ਪਰ ਉਹ 100% ਕਸੂਰ ਵਾਰਿਆ ਦਾ ਜੀ ਵਾਰੀ ਐਫ ਆਈ ਆਰ ਤੁਸੀਂ ਰਕਵਾਈ ਹੈ ਇਹਨਾਂ ਬੈਨਾਂ ਨੂੰ ਲੈ ਕੇ ਕਿ ਬਿਆਨ ਸਾਡੇ ਸਰ ਤਿੰਨ ਚਾਰ ਵਾਰ ਸਰ ਸਾਡੀ ਸਾਨੂੰ ਉਹਨੂੰ ਕਰਨਾ ਪਿਆ ਚੇਂਜ ਕਰਨਾ ਪਿਆ ਉਹਨਾਂ ਨੂੰ ਕਹਿੰਦੇ ਨੇ ਵਾਰ-ਵਾਰ ਵੀ ਇਹ ਸਾਨੂੰ ਕਰੋ ਪਰ ਇਹ ਵੀ ਜੋ ਸਚਾਈ ਸੀ ਸਾਡੀ ਉਹ ਮਤਲਬ ਨਹੀਂ ਲਿਖ ਰਹੀ ਸੀ ਸਚਾਈ ਅਸੀਂ ਲਿਖਵਾਈ ਹੈ ਜੀ ਕਿੰਨੀ ਦੇਰ ਤੱਕ ਤੁਸੀਂ ਇਸ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ ਅਸੀਂ ਅਸੀਂ ਅੱਜ ਦਾ ਸਾਰੇ ਅੱਜ ਲਾਸਟ ਹੀ ਸਾਰੇ ਅਸੀਂ ਅੰਤਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜਿਦਾ ਅੱਜ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ ਪਰਿਵਾਰ ਦੇ ਨਾਲ ਤੋਂ ਦੀ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂ ਸਰ ਦੇਖੋ ਉਸ ਦਿਨ ਦਾ ਸਾਰੇ ਉਹਨਾਂ ਨੂੰ ਡੀਜੀਪੀ ਸਾਹਿਬ ਨੂੰ ਸੀਪੀ ਮੈਮ ਨੂੰ ਫੋਨ ਕਰ ਰਹੇ ਹੈ ਬਟ ਸਾਨੂੰ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜੇ ਤੱਕ ਤੁਸੀਂ ਸੱਚਾਈ ਕੀ ਹੈ ਤੁਸੀਂ ਕੀ ਸੱਚਾਈ ਜਿਹੜੀ ਹੈ ਉਹ ਜਾਗਰ ਲੋਕਾਂ ਤੱਕ ਕਰਨੀ ਚਾਹੁੰਦੇ ਹੋ ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਹੋ ਤੁਹਾਡੀ ਕੋਈ ਵੀ ਗੱਲ ਜਿਹੜੀ ਹੈ ਉਹ ਨਹੀਂ ਕੱਟੀ ਜਾਵੇਗੀ ਦੱਸੋ ਤੁਸੀਂ ਕੀ ਸੱਚਾਈ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਾਣੀ ਹੈ ਸੱਚਾਈ ਸਾਡੀ ਇਹ ਕਿ ਸਾਡਾ ਬੱਚੇ ਦਾ ਬਹੁਤ ਜ਼ਿਆਦਾ ਜਿਆਤੀ ਹੋਈ ਹੈ ਤੇ ਉਹਦੇ ਵਿੱਚ ਜਿਹੜੇ ਕਸੂਰਵਾਰ ਹੈਗੇ ਦੋਸ਼ੀ ਹੈਗੇ ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ ਸਾਡੀ ਇੰਨੀ ਦੇਰ ਹੋ ਗਈ ਕਿਉਂ ਨਹੀਂ ਹੋਈ ਅਸੀਂ ਤਾਂ ਇਹ ਗੱਲ ਕਹਿ ਰਹੇ ਆ ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ ਸਾਨੂੰ ਕਹਣਗੇ ਇਹ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਆ ਬਟ ਹੁਣ ਅੱਜ ਦਾ ਦਿਨ ਸਾਡਾ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਹਾਂ ਦੁਪਹਿਰ ਤੱਕ ਸ਼ਾਮ ਤੱਕ ਦਾ ਸਾਡੀ ਕਾਰਵਾਈ ਕਰ ਕੋਈ ਕਰ ਦੇਣਾ ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਂਝਾ ਸਾਡਾ ਪਰਿਵਾਰ ਦਾ ਪਲਾਨ ਹੋਏਗਾ ਜੀ ਦੂਜੀ ਗੱਲ ਇਹ ਆ ਮੈਂ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕਿਸੇ ਤਰੀਕੇ ਦੀ ਇਸ ਪਰਿਵਾਰ ਨੂੰ ਥ੍ਰੈਟ ਕੀਤੀ ਦਬਾਉਣ ਦੀ ਗੱਲ ਕੀਤੀ ਇੱਥੇ ਬਵਾਂਗੇ ਇੱਥੇ ਰਵਾਂਗੇ ਤੇ ਇਹਨਾਂ ਦੇ ਨਾਲ ਖੜਾਂਗੇ ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ ਜਿਹੜਾ ਮੰਗਤਰਾਮ ਦਾ ਨਾਮ ਲਿਆ ਇਹਨਾਂ ਨੇ ਉੱਤੇ ਕਾਰਵਾਈ ਪਾਵੇ ਉਹਦੇ ਸਾਥੀ ਉਹ ਸਸਪੈਂਡ ਹੋਣੇ ਚਾਹੀਦੇ ਕਿਉਂ ਨਹੀਂ ਕਰ ਰਹੇ ਇਸ ਵਿੱਚ ਇਸ ਵਿੱਚ ਆਪਾਂ ਵਾਸਤੇ ਜੀ ਮੋਰਚਾ ਵੀ ਲਾਉਣਾ ਪਿਆ ਉਹਦੇ ਲਈ ਤਿਆਰ ਹੋ ਤੁਸੀਂ ਪਰ ਉਹ ਬਰਖਾਸਤ ਡਿਸਮਿਸ ਹੋਣੇ ਚਾਹੀਦੇ ਮੋਰਚਾ ਲਾਉਣਾ ਪਿਆ ਤਾਂ ਭਲਾਵਾਂਗੇ ਸਾਡੀ ਧੀ ਆ ਪੰਥ ਦੀ ਧੀ ਆ ਪੰਜਾਬ ਦੀ ਧੀ ਆ ਤੇ ਆਪਣੇ ਸਾਰਿਆਂ ਦੀ ਧੀ ਆ ਧਰਮਾਂ ਤੋਂ ਪਰ ਉੱਠ ਕੇ ਔਰ ਜਿਵੇਂ ਪਰਿਵਾਰ ਨੇ ਦੱਸਿਆ ਆਪਣਾ ਦਰਦ ਰੋ ਰਹਾ ਹੈ ਵੀ ਕਿਉਂ ਨਹੀਂ ਕਾਰਵਾਈ ਸਖਤ ਕਰ ਹੈ ਇਹ ਕੀ ਡਿਗਦੇ ਆ ਇਹਨਾਂ ਦਾ ਕੰਮ ਆ ਕਾਨੂੰਨ ਦੇ ਅਨੁਸਾਰ ਕੰਮ ਕਰਨਾ ਤੇ ਕਾਨੂੰਨ ਦੇ ਮੁਤਾਬਕ ਸਖਤ ਕੰਮ ਕਰਨ ਜੇ ਢੀਆਂ ਦੇ ਕਾਤਲਾਂ ਦੇ ਸਾਥ ਦੇਣ ਵਾਲੇ ਬਚਾਏ ਜਾਣਗੇ ਤੇ ਢੀਆਂ ਸਾਡੀਆਂ ਪੰਜਾਬ ਦੀਆਂ ਕਿੱਥੇ ਜਾਣਗੀਆਂ ਪ੍ਰਸ਼ਾਸਨ ਇੱਕ ਗੱਲ ਕੰਨ ਖੋਲ ਕੇ ਸੁਣ ਲੇ ਜੇ ਬਿਆਨ ਬਦਲਾਉਣ ਦੇ ਲਈ ਇਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਜਾਂ ਵੈਸੇ ਇਹਨਾਂ ਨੂੰ ਕੋਈ ਥ੍ਰੈਟ ਕੀਤਾ ਗਿਆ ਤੇ ਸਾਰਾ ਪੰਥ ਇਹਨਾਂ ਦੇ ਨਾਲ ਤੇ ਪੰਜਾਬ ਇਹਨਾਂ ਦੇ ਨਾਲ ਖੜਾ ਬਣਦੀ ਕਾਨੂੰਨੀ ਸਖਤ ਕਾਰਵਾਈ ਕਰਨ ਔਰ ਟਾਲ ਮਟੋਲਣਾ ਕੀਤਾ ਜਾਵੇ ਪੰਜਾਬ ਚ ਧੀਆਂ ਸੇਫ ਨੇ ਵੈਸੇ ਤੇ ਵੇਖੋ ਪੰਜਾਬ ਚ ਧੀਆਂ ਸੇਫ ਨੇ ਕਿਤੇ ਇਹੋ ਜਿਹੀਆਂ ਜੜੀਆਂ ਘਟਨਾਵਾਂ ਹੁੰਦੀਆਂ ਉਹ ਸਾਰੇ ਪੰਜਾਬ ਨੂੰ ਦੋਸ਼ੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ ਤੁਹਾਨੂੰ ਪਤਾ ਹੈ ਨਾ ਜੁਪੀ ਦੇ ਵਿੱਚ ਦੋ ਬੱਚੀਆਂ ਜਿਹੜੀਆਂ ਕਿ ਲੋਅਰ ਕਲਾਸ ਦੇ ਨਾਲ ਸੰਬੰਧਿਤ ਹਾਂ ਉਹਨਾਂ ਨੂੰ ਰੇਪ ਕਰਨ ਤੋਂ ਬਾਅਦ ਕਤਲ ਕਰਕੇ ਰੁੱਖਾ ਨਾ ਟੰਗਤਾ ਤੇ ਅਦਾਲਤ ਨੇ ਕਹਿਤਾ ਹੀ ਭਈ ਇਹ ਆਪ ਹੀ ਇਹਨਾਂ ਨੇ ਸ਼ਰਮਿੰਦਗੀ ਮਹਿਸੂਸ ਕਰਦੇ ਆ ਫਾਂਸੀ ਲਾ ਲਈ ਕੋਈ ਕਾਰਵਾਈ ਨਹੀਂ ਹੋਈ ਪਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਕਦੀ ਬਚਾਉਂਦਾ ਨਹੀਂ ਪੰਜਾਬ ਪੰਜਾਬ ਦਾ ਬੱਚਾ ਬੱਚਾ ਜੇ ਕੋਈ ਗਲਤ ਹੋਊਗਾ ਤੇ ਉਹਦੇ ਲਈ ਉਹਦੇ ਖਿਲਾਫ ਖੜਦਾ ਖੜਦਾ ਰਹੂਗਾ ਇਹੋ ਜੇ ਦਰਿੰਦਿਆ ਕਰਕੇ ਆਪਾਂ ਸਾਰੇ ਪੰਜਾਬ ਨੂੰ ਤੇ ਬਦਨਾਮ ਨਹੀਂ ਕਰ ਸਕਦੇ ਪਰ ਕਾਨੂੰਨ ਜਿਹੜਾ ਵਾ ਉਹ ਜੇ ਸਖਤੀ ਕਰੇ ਤੇ ਇਹੋ ਜਿਹੇ ਦਰਿੰਦੇ ਵੀ ਪੰਜਾਬ ਦੇ ਵਿੱਚ ਨਹੀਂ ਦਿਸਣਗੇ ਕਾਨੂੰਨ ਨੂੰ ਕਿਸੇ ਦਾ ਲਿਹਾਜ਼ ਨਹੀਂ ਕਰਨਾ ਚਾਹੀਦਾ ਧੰਨਵਾਦ